Reservation Chor Farho Morcha core committee member Avtar Singh ਵੱਲੋਂ 21 December ਨੂੰ ਫੇਸ 8 ਗੁਰਦੁਆਰਾ ਸ਼੍ਰੀ ਅੰਬ ਸਾਹਿਬ ਨੇੜੇ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਤੇ ਪੁਤਲਾ ਫੂਕਣ ਦਾ ਐਲਾਨ ਕੀਤਾ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸੰਵਿਧਾਨ। ਮੈਂ ਅਵਤਾਰ ਸਿੰਘ ਸਹੋਤਾ, ਕੋਰ ਕਮੇਟੀ ਮੈਂਬਰ, Reservation Chor Farho ਪੱਕਾ ਮੋਰਚਾ Mohali, SCBC ਮਹਾਪੰਚਾਇਤ ਵੱਲੋਂ ਅਸੀਂ ਸਾਰੇ ਪੰਜਾਬ ਦੇ SCBC ਸਮਾਜ ਦੇ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਦੇ ਆਗੂਆਂ ਨੂੰ, ਸਾਰੀਆਂ ਹੀ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਜਿੱਥੇ ਅਸੀਂ ਆਪਦੇ ਹੋਂਦ ਦੀ ਰਾਖੀ ਕਰਦੇ ਹਾਂ, ਭਾਰਤੀ ਸੰਵਿਧਾਨ ਨੂੰ ਬਚਾਉਣ ਦੀ ਰਾਖੀ ਕਰ ਰਹੇ ਹਾਂ, ਉੱਥੇ ਅਸੀਂ ਪੰਜਾਬ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜੋ Reservation ਚੋਰ, ਕਹਿਣ ਤੋਂ ਭਾਵ ਕਿ ਜਨਰਲ ਸਮਾਜ ਦੇ ਉਹ ਲੋਕ ਆ, ਚਤਰ ਚਲਾਕ ਲੋਕ ਆ, ਜੋ ਜਾਅਲੀ SCBC certificate ਬਣਾ ਕੇ ਪੰਜਾਬ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ, ਇਕੱਲੇ ਪੰਜਾਬ 'ਚ ਹੀ ਨਹੀਂ, ਸਾਰੇ ਭਾਰਤ ਵਿੱਚ ਵੱਖ-ਵੱਖ ਅਹੁਦਿਆਂ ਤੇ ਨੌਕਰੀਆਂ ਕਰ ਰਹੇ ਹੈ। ਉਹਨਾਂ ਚੋਰਾਂ ਨੂੰ ਫੜ ਕੇ ਅਸੀਂ ਪੰਜਾਬ ਸਰਕਾਰ ਤੱਕ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ, ਉਹਨਾਂ ਦੇ ਸਰਟੀਫਿਕੇਟ ਰੱਦ ਕਰਨ ਵਾਸਤੇ ਸੰਘਰਸ਼ ਕਰ ਰਹੇ ਹਾਂ। ਅਸੀਂ ਇਸ SCBC ਮਹਾਪੰਚਾਇਤ ਦੇ ਝੰਡੇ ਹੇਠ 21 December ਨੂੰ ਗੁਰਦੁਆਰਾ ਅੰਬ ਸਾਹਿਬ Mohali ਵਿਖੇ ਅਸੀਂ ਇੱਕ ਭਾਰੀ ਰੋਸ ਰੈਲੀ ਕਰ ਰਹੇ ਹਾਂ, ਜਿੱਥੇ ਅਸੀਂ ਇਹ ਝਾੜੂ ਵਾਲਿਆਂ ਦੀ ਸਰਕਾਰ ਦਾ ਪੁਤਲਾ ਸਾੜਾਂਗੇ, ਕਿਉਂਕਿ ਇਹ ਸਰਕਾਰ ਪੰਜਾਬ ਦੇ ਸਾਡੇ ਹੀ SCBC ਸਮਾਜ ਦੇ ਲੋਕਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਪੰਜਾਬ ਸਰਕਾਰ ਬਣਾਈ ਸੀ ਔਰ ਪੰਜਾਬ ਦਾ ਮੁੱਖ ਮੰਤਰੀ ਜੋ ਭਗਵੰਤ ਮਾਨ ਹੈ, ਉਹਦਾ ਬਿਲਕੁਲ ਵੀ SCBC ਭਾਈਚਾਰੇ ਦੀਆਂ ਸਮੱਸਿਆਵਾਂ ਵੱਲ ਕੋਈ ਧਿਆਨ ਨਹੀਂ ਹੈ। ਇਹ ਜੋ Reservation ਚੋਰ ਹੈ, ਇਹ ਸਭ ਤੋਂ ਵੱਡੀ ਸਮੱਸਿਆ ਸਾਡੀ, ਕਿਉਂਕਿ ਜਦੋਂ ਇਹ ਲੋਕ ਜਾਅਲੀ SCBC certificate ਬਣਾਉਂਦੇ ਆ, ਜਿੱਥੇ ਨੌਕਰੀਆਂ 'ਚ ਰਾਖਵਾਂਕਰਨ ਸਾਨੂੰ ਮਿਲਦਾ, ਉੱਥੇ ਕੋਈ ਸਰਕਾਰੀ ਸਹੂਲਤਾਂ ਲੈਣ ਦੇ ਵਿੱਚ ਵੀ ਇਹ ਲੋਕ ਸਾਨੂੰ ਠੱਗੀ ਠੋਰਾ ਮਾਰਦੇ ਆ। ਅਸੀਂ ਪੰਜਾਬ ਸਰਕਾਰ ਤੋਂ ਵੱਖ-ਵੱਖ ਸਮੇਂ ਜਿੱਥੇ 15/7/21 ਦਾ ਇੱਕ ਪੱਤਰ ਰੱਦ ਕਰਨ ਲਈ ਔਰ ਇਹਨਾਂ ਚੋਰਾਂ ਨੂੰ ਫੜ ਕੇ ਇਹਨਾਂ ਦੇ ਸਰਟੀਫਿਕੇਟ ਰੱਦ ਕਰਕੇ ਇਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ ਸੰਘਰਸ਼ ਕਰ ਰਹੇ ਹਾਂ। ਅਸੀਂ ਸਾਰੇ ਲੋਕ ਪੰਜਾਬ ਦੇ ਇਕੱਲੇ ਪੰਜਾਬ ਦੇ ਹੀ ਨਹੀਂ, ਸਾਰੇ ਦੇਸ਼ ਵਾਸੀ ਇਸ ਗੱਲੋਂ ਦਲਿਤ ਸਮਾਜ ਦੇ, ਜਿਨ੍ਹਾਂ ਨੂੰ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਇਹ ਸੰਵਿਧਾਨਕ ਹੱਕ ਦਿੱਤਾ, ਇਹ ਸੰਵਿਧਾਨਕ ਹੱਕ ਸਾਡੇ ਤੋਂ ਇਹ ਜਨਰਲ ਸਮਾਜ ਦੀ ਸਰਕਾਰ, ਇਹ ਭਗਵੰਤ ਮਾਨ ਦੀ ਜਨਰਲ ਸਰਕਾਰ ਉਹਨਾਂ ਜਨਰਲ ਚੋਰਾਂ ਨਾਲ ਰਲੀ ਹੋਈ ਹੈ, ਜਿੱਥੇ ਸਾਡੇ ਸ਼ਿਕਾਇਤਕਰਤਾ ਤੇ ਜਿਨ੍ਹਾਂ ਦੀ ਅਸੀਂ ਸ਼ਿਕਾਇਤਾਂ ਕਰਦੇ, ਉਹਨਾਂ ਦੇ ਕਹਿਣ ਤੇ ਵਿਜੀਲੈਂਸ ਤੋਂ ਸਾਡੇ ਕੁਝ ਸਾਥੀਆਂ ਤੇ ਝੂਠੇ ਪਰਚੇ ਦਰਜ ਕੀਤੇ ਜਾਂਦੇ ਆ। ਅਸੀਂ ਉਹਨਾਂ ਨੂੰ ਰੱਦ ਕਰਾਉਣ ਲਈ ਵੀ ਸਰਕਾਰ ਨੂੰ ਵੱਖ-ਵੱਖ ਸਮੇਂ ਅਪੀਲ ਕੀਤੀ ਹੈ, ਪਰ ਇਹ ਸਰਕਾਰ ਇੰਨੀ ਨਖਿੱਧ ਆ ਕਿ ਜਿਸ ਨੇ ਸਾਡੇ ਐਸਸੀਬੀਸੀ ਭਾਈਚਾਰੇ ਦੇ ਇਸ ਸੰਵਿਧਾਨਕ ਹੱਕਾਂ ਤੇ ਡਾਕਾ ਮਾਰਨ ਵਾਲਿਆਂ ਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਦਿੱਤੀ। ਸੋ ਇਸ ਰੋਸ ਵਿੱਚ ਅਸੀਂ Mohali ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਅਸੀਂ ਇੱਕ ਪੰਜਾਬ ਸਰਕਾਰ ਦਾ ਪੁਤਲਾ ਫੂਕਾਂਗੇ। ਉਹਨਾਂ ਸਾਡੇ ਐਸਸੀ ਐਮਐਲਏ ਮੰਤਰੀਆਂ ਦਾ ਵੀ ਉੱਥੇ ਪੁਤਲਾ ਫੂਕਾਂਗੇ, ਜਿਨ੍ਹਾਂ ਨੇ ਅਜੇ ਤੱਕ ਪੰਜਾਬ ਸਰਕਾਰ ਨੂੰ ਸਾਡੇ ਐਸਸੀ ਭਾਈਚਾਰੇ ਦੀਆਂ ਜਿਹੜੀਆਂ ਸੰਵਿਧਾਨਕ ਹੱਕੀ ਮੰਗਾਂ, ਉਹਨਾਂ ਨੂੰ ਮਨਾਉਣ ਵਿੱਚ ਉਹ ਕਾਮਯਾਬ ਨਹੀਂ ਹੋ ਸਕੇ। ਸੋ ਮੈਂ ਅੱਜ ਸਾਰੇ ਪੰਜਾਬ ਦੇ ਉਹਨਾਂ ਸਾਰੇ ਦਲਿਤ ਸਮਾਜ ਦੀਆਂ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਨੂੰ, ਨੌਜਵਾਨਾਂ ਨੂੰ, ਬੇਰੁਜ਼ਗਾਰਾਂ ਨੂੰ ਅਪੀਲ ਕਰਦਾ ਕਿ ਇਸ ਅਰਥੀ ਫੂਕ ਮੁਜ਼ਾਹਰੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ, ਜਿੱਥੇ ਤੁਸੀਂ ਸਾਰੇ ਉੱਥੇ ਰਲ ਕੇ ਫੈਸਲਾ ਕਰੋਗੇ। ਅਸੀਂ ਲੰਮੇ ਸਮੇਂ ਲਈ ਦੁਬਾਰਾ ਫੇਰ ਇੱਕ ਜਿਹੜਾ ਹੈਗਾ ਪੱਕਾ ਮੋਰਚਾ, ਇੱਕ ਪੱਕਾ ਧਰਨਾ ਲਾਉਣ ਦੀ ਵੀ ਅਸੀਂ ਉੱਥੇ ਪ੍ਰੋਗਰਾਮ ਦਿਆਂਗੇ। ਜੈ ਭੀਮ, ਜੈ ਭਾਰਤ।